ਇੱਕ ਫੈਮਿਲੀ ਆ ਭਾਈ ਸਤਵੰਤ ਸਿੰਘ ਅਗਵਾਨ ਵਾਲੇ, ਉਹਨਾਂ ਦੇ ਭਰਾ ਜਿਹੜੇ ਆ ਉਹ ਹੈਗੇ ਸਰਵਣ ਸਿੰਘ ਅਗਵਾਨ, ਉਹਨਾਂ ਦੇ ਨਾਲ ਵੀ ਜ਼ਬਰਦਸਤ ਕੰਟਰੋਵਰਸੀ ਰਹੀ ਹੈ ਪਿਛਲੇ ਸਮੇਂ
ਜੀ। ਹੂੰ। ਓ ਹੂੰ।
ਨਰਾਇਣ ਸਿੰਘ ਚੌੜਾ ਦੀ।
ਜੀ।
ਉਹ ਮਤਲਬ ਕਿ ਇਹਨਾਂ ਨੂੰ ਦੱਸਦੇ ਆ ਕਿ ਤੁਸੀਂ ਬਈ ਜਿਹੜੇ ਲੋਕ ਤੁਸੀਂ ਸੀਗੇ, ਤੁਸੀਂ ਰਲੇ ਮਿਲੇ ਸੀਗੇ, ਗਿਆਨੀ ਚਰਨ ਸਿੰਘ ਦਾ ਜ਼ਿਕਰ ਕੀਤਾ ਬਾਕਾਇਦਾ, ਉਹਦੇ ਥਰੂ ਮਤਲਬ ਕਿ ਫੜਨ ਵਾਲਾ ਜਿਹੜਾ ਸਾਰਾ ਪ੍ਰਪੰਚ ਰਚਿਆ ਗਿਆ।
ਹੂੰ ਹੂੰ ਜੀ।
ਇਹ ਕਹਿੰਦੇ ਆ ਕਿ ਤੁਸੀਂ ਸਾਰਾ ਕੁਝ ਕਰਵਾਇਆ। ਇਹ ਕੰਟਰੋਵਰਸੀ ਵੀ ਪਹਿਲਾਂ ਚੱਲੀ ਆ।
ਪਹਿਲਾਂ ਤੋਂ ਵੀ ਚੱਲ ਰਹੀ ਜੀ।
ਫਿਰ ਇੱਕ ਉਹ ਮੈਨੂੰ ਨਾਂ ਭੁੱਲ ਗਿਆ, ਕੱਥੂ ਨੰਗਲ ਫੈਮਿਲੀ ਆ, ਖਾੜਕੂ ਸੰਘਰਸ਼ ਦੇ ਦੌਰਾਨ ਉਹ ਪਰਿਵਾਰ ਜਿਹੜਾ ਹੈ ਨਾ, ਉਹਦੀ ਕਾ ਬੇਟੀ ਹੈ ਸ਼ਾਇਦ ਅਵਤਾਰ ਸਿੰਘ ਕੱਥੂ ਨੰਗਲ, ਸ਼ਾਇਦ ਪੂਰਾ ਨਾਮ ਮੈਨੂੰ ਪਤਾ, ਉੱਥੇ ਵੀ ਕੰਟਰੋਵਰਸੀ ਹੈ।
ਹੂੰ ਹੂੰ। ਇਹਦੇ ਚ ਮਿੰਟੂ ਜੀ ਇਸ
ਇਹ ਕੁਝ ਮਤਲਬ ਕਿ ਇਹ ਨਾ ਜਿਹੜੇ ਇਹ ਐਸੇ ਹੈਗੇ ਨੇ ਜਿਹੜੇ ਉਮਰ ਦਰਾਜ਼ ਹੋ ਗਏ, 84 ਵਾਲਾ ਜਾਂ 84 ਤੋਂ ਪਹਿਲਾਂ ਦਾ ਜਿਹੜਾ ਦੌਰ ਸੀਗਾ, ਇਹਨਾਂ ਦੀਆਂ ਇਸ ਤਰ੍ਹਾਂ ਵਿਵਾਦਤ ਕੁਝ ਚੀਜ਼ਾਂ ਵੀ ਨਾਲ ਨਾਲ ਚੱਲਦੀਆਂ।
ਹੂੰ ਜੀ। ਹੂੰ
ਤਾਂ ਉਹ ਵੀ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਸੀਗਾ ਕਿ ਪਿਛਲੇ ਸਮੇਂ ਦੇ ਦੌਰਾਨ ਸਤਵੰਤ ਸਿੰਘ ਅਗਵਾਨ, ਅਗਵਾਨ ਪਿੰਡ ਸੀਗਾ ਜਿਹਨਾਂ ਇੰਦਰਾ ਗਾਂਧੀ ਮਾਰੀ ਹੈ ਨਾ, ਉਹਨਾਂ ਚੋਂ ਭਾਈ ਸਤਵੰਤ ਸਿੰਘ ਸੀ ਜਿਹੜੇ, ਉਹਨਾਂ ਦਾ ਪਿੰਡ ਹੈ ਅਗਵਾਨ, ਤੇ ਉਹ ਸਰਵਣ ਸਿੰਘ ਅਗਵਾਨ ਵੀ ਮਤਲਬ ਕਿ 84 ਤੋਂ ਬਾਅਦ ਕਾਫੀ ਚਰਚਿਤ ਰਹੇ।
ਜੀ। ਜੀ। ਹੂੰ ਜੀ। ਹੂੰ
ਹੁਣ ਤੇ ਮੈਨੂੰ ਲੱਗਦਾ ਕਿ ਇੰਡੀਆ 'ਚ ਸ਼ਾਇਦ ਹੀ ਹੈਗੇ ਆ, ਤਾਂ ਉਹਨਾਂ ਦੇ ਨਾਲ ਵੀ ਵਾਦ ਵਿਵਾਦ ਰਿਹਾ ਪਿਛਲੇ ਦਿਨਾਂ 'ਚ।
ਜੀ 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 ਹਾਂ, ਇਸ ਮਾਮਲੇ 'ਚ ਵੀ, ਹਾਂ, ਇਸ ਮਾਮਲੇ 'ਚ ਵੀ ਕਹਿ ਰਹੇ ਕਿ ਇੱਦਾਂ ਨਹੀਂ।
ਸੋ ਕਾਫੀ ਕੁਝ ਹੈ ਨਰਾਇਣ ਸਿੰਘ ਚੌੜਾ ਬਾਰੇ ਜੇ ਤੁਸੀਂ ਜਾਣਨਾ ਹੋਵੇ ਤਾਂ। ਪਰ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਕਾਂਗਰਸੀ ਐਂਗਲ ਦਿੱਤਾ ਜਾ ਰਿਹਾ ਸੀਗਾ, ਕਾਂਗਰਸੀ ਐਂਗਲ ਦੇ ਮਾਮਲੇ 'ਚ ਹੁਣ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਕਿ ਮੈਂ ਡਾਕਟਰ Daljit Singh Cheema ਤੇ ਮੁਕੱਦਮਾ ਕਰਨਾ ਹੈ।
ਹੂੰ
ਕਿਉਂ? ਕਿਉਂਕਿ ਉਹਨਾਂ ਨੇ ਸਿੱਧਾ ਲਿੰਕ ਮੇਰੇ ਨਾਲ ਜੋੜਿਆ, ਜਦ ਕਿ ਮੈਂ ਨਰਾਇਣ ਸਿੰਘ ਚੌੜਾ ਨੂੰ ਅੱਜ ਤੱਕ ਮਿਲਿਆ ਨਹੀਂ। ਜਿੱਥੋਂ ਤੱਕ ਇਹਦੇ ਭਰਾ ਦਾ ਤਾਲੁਕ ਆ, ਉਹ ਤੇ ਕਹਿੰਦੇ ਕਿ 1997 ਵੇਲੇ ਤੋਂ ਵੀ ਸਰਪੰਚ ਰਹਿੰਦਾ ਆਇਆ।
ਜੀ।
ਮਤਲਬ ਕਿ ਕਾਫੀ ਕੁਝ ਜਿਹੜਾ ਗਹਿਮਾ ਗਹਿਮੀ ਵਾਲਾ ਮਾਹੌਲ ਵੀ ਹੈਗਾ ਜੀ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਇਸ ਘਟਨਾ 'ਚ ਵੀ ਕਹਿ ਰਹੇ ਨਾ ਕਿ ਉਹ ਅਚਾਨਕ ਹੀ ਉਹਨਾਂ ਨੇ ਕੋਈ ਇੱਦਾਂ ਨਹੀਂ ਕੀਤਾ ਸਾਰਾ ਕੁਝ। ਇਹਦੇ ਵਿੱਚ ਵੀ ਕਹਿੰਦੇ ਜੁਲਾਈ ਜੁਲੂਈ ਤੋਂ ਪਹਿਲਾਂ ਤੋਂ ਸੋਚ ਰਹੇ ਸੀਗੇ, ਪਲਾਨ ਕਰ ਰਹੇ ਸੀਗੇ ਬਾਦਲਾਂ ਦੇ ਵਿਰੁੱਧ, ਅਚਾਨਕ ਉਹਨਾਂ ਨੇ ਕੁਝ ਨਹੀਂ ਕੀਤਾ।
ਮੈਂ ਦੇਖੋ ਸੁਖਮ ਸਾਹਿਬ, ਇਹਨਾਂ ਗੱਲਾਂ ਦੀ ਨਾ ਕੋਈ ਪੁਸ਼ਟੀ ਨਹੀਂ ਹੁੰਦੀ।
ਹੂੰ
ਪੋਸਟਾਂ ਵਗੈਰਾ ਚੱਕ ਕੇ ਸੋਸ਼ਲ ਮੀਡੀਆ ਤੋਂ ਉਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਕਿ ਇੱਦਾਂ ਹੋਇਆ ਜੀ, ਇੱਦਾਂ ਹੋਇਆ, ਤਾਂ ਬੰਦੇ ਦਾ ਹਾਵ ਭਾਵ ਜਿਹੜਾ ਹੁੰਦਾ, ਵੈਸੇ ਤੇ ਕੁਝ ਕਿਤਾਬਾਂ 'ਚ ਆ ਜਾਂਦਾ, ਪੋਸਟਾਂ 'ਚ ਆ ਜਾਂਦਾ ਕਿ ਬੰਦਾ ਅੰਦਰੋਂ ਕੀ ਸੋਚਦਾ ਹੈ, ਠੀਕ ਹੈ ਨਾ ਜੀ।
ਹੂੰ ਜੀ।
ਤਾਂ ਭਾਈ ਹੁਣ ਜਦੋਂ ਪੁਸ਼ਟੀ ਹੋਏਗੀ ਕਿ ਕੀ ਅਸਲ ਕਾਰਨ ਰਹੇ ਆ, ਕਿ ਬਾਦਲ ਫੈਮਿਲੀ ਨਾਲ ਕੋਈ ਪਰਸਨਲ ਜਾਂ ਕੁਝ ਪੰਥਕ ਮੁੱਦੇ ਜਿਹੜੇ ਕਿ ਬਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਨਾ, ਚਲੋ ਆਪਾਂ ਕਿਸੇ ਨੂੰ ਕੁਝ ਕਹਿ ਲਈਏ, ਕਿਸੇ ਨੂੰ ਕੁਝ ਕਹਿ ਲਈਏ, ਕਈ ਵਾਰ ਉਹ ਸਹੀ ਗਲਤ ਵੀ ਹੋ ਸਕਦਾ।
ਹੂੰ ਹੂੰ।
ਤਾਂ ਕੁਝ ਚੀਜ਼ਾਂ ਨਾ ਤੁਹਾਡੀ ਮਾਨਸਿਕਤਾ ਨੂੰ ਝੰਜੋੜਦੀਆਂ ਨੇ, ਮਾਨਸਿਕਤਾ ਨੂੰ ਝੰਜੋੜਦੀ, ਉਹ ਗਲਤ ਤਰੀਕੇ ਨਾਲ ਵੀ ਪੇਸ਼ ਹੋਈਆਂ ਹੋ ਸਕਦੀਆਂ, ਸਹੀ ਤਰੀਕੇ ਨਾਲ ਵਾਪਰੀਆਂ ਵੀ ਹੋ ਸਕਦੀਆਂ।
ਜੀ। ਹੂੰ।
ਤਾਂ ਕਈ ਵਾਰ ਬੰਦਾ ਅੰਦਰੋਂ ਅੰਦਰ ਹੀ ਨਾ ਫੈਸਲੇ ਲੈ ਲੈਂਦਾ ਕੁਛ।
ਜੀ।
ਤਾਂ ਆਪਦੀ ਜ਼ਿੰਦਗੀ ਤਾਂ ਹੁਣ ਮੈਂ ਜਿਵੇਂ ਤੁਹਾਨੂੰ ਅੱਗੇ ਦੱਸਿਆ, ਜਗਜੀਤ ਸਿੰਘ ਡੱਲੇਵਾਲ ਬਾਰੇ ਦੱਸਿਆ ਸੀ ਕਿ ਉਹ ਪਿੱਛੇ ਨਹੀਂ ਮੁੜਨਗੇ।
ਹੂੰ।
ਤੁਸੀਂ ਦੇਖ ਲਓ ਕਿ ਹਾਲੇ ਤੱਕ ਪਿੱਛੇ ਨਹੀਂ ਮੁੜੇ ਉਹ ਅਡਿੱਗ ਨੇ।
ਜੀ ਜੀ ਜੀ। ਹੂੰ।
ਤਾਂ ਉਮਰ ਬਰਾਬਰ ਹੈ।
ਬਿਲਕੁਲ।
ਕਈ ਵਾਰ ਬੰਦਾ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਹੈ ਨਾ, ਉਹ ਕੁਝ ਚੀਜ਼ਾਂ ਦੇ ਮੱਦੇਨਜ਼ਰ ਕਰ ਲੈਂਦਾ, ਉਹਦੇ ਅੰਦਰ ਗੰਢ ਵੱਜ ਜਾਂਦੀ ਹੈ।
ਹੂੰ।
ਉਹ ਗਲਤ ਸਹੀ ਮੈਂ ਨਹੀਂ ਕਹਿ ਸਕਦਾ ਕਿ ਉਹ ਜੜੀਆਂ, ਕਿਉਂਕਿ ਕਿਸੇ ਦਾ ਕੋਈ ਐਕਸਰਾ ਥੋੜੀ ਕੀਤਾ ਆਪਾਂ, ਪਰ ਇਹ ਚੀਜ਼ਾਂ ਹੁੰਦੀਆਂ ਨੈਚੁਰਲੀ ਕਿ ਇਮੋਸ਼ਨਸ ਜਾਂ ਤੁਹਾਡੇ ਉਹ ਕਿਸੇ ਨਾਲ ਵੀ ਜੁੜ ਸਕਦੇ, ਤੁਹਾਡੇ ਕੌਮ ਨਾਲ ਹੋ ਸਕਦੇ ਆ, ਧਰਮ ਨਾਲ ਹੋ ਸਕਦੇ ਆ, ਆਪਦੇ ਬਰਾਦਰੀ ਨਾਲ ਹੋ ਸਕਦੇ ਆ, ਕਿਸੇ ਯਾਰ ਦੋਸਤ ਦੇ ਵੀ ਕਿੰਨੇ ਬਦਲੇ ਲੈਂਦੇ ਆ ਲੋਕ, ਕੋਈ ਕੁੱਖੋਂ ਨਹੀਂ ਜੰਮੇ ਹੁੰਦੇ ਆ।
ਹੂੰ। ਬਿਲਕੁਲ। ਬਿਲਕੁਲ। ਜੀ ਬਿਲਕੁਲ।
ਮਾਨਸਾ 'ਚ ਇੱਕ ਨਾ ਬੜੀ ਬੇਰਹਿਮੀ ਨਾਲ ਕਤਲ ਹੋਇਆ ਸੀਗਾ, ਬਾਜ਼ਾਰ 'ਚ ਨਾ ਗੰਡਾਸਿਆਂ ਨਾਲ ਵੱਢਿਆ ਸੀ ਬੰਦਾ, ਉਹ ਜੇਲ੍ਹ 'ਚੋਂ ਆਇਆ ਸੀ
ਹੂੰ। ਜੀ। ਹੂੰ ਹੂੰ। ਬਿਲਕੁਲ, ਪਿਛਲੇ ਟਾਈਮ ਦੀ ਗੱਲ ਹੀ ਹੈ।
ਪਿਛਲੇ ਟਾਈਮ ਦੀ, ਉਹ ਕਤਲ ਹੋਇਆ ਸੀਗਾ, ਕਿਸੇ ਮੁੰਡੇ ਦਾ ਕਤਲ ਹੋਇਆ ਸੀਗਾ, ਉਸ ਕਤਲ ਕੇਸ 'ਚ ਉਹ ਆਇਆ ਸੀਗਾ।
ਜੀ ਜੀ। ਹੂੰ।
ਤੇ ਜਿਹੜੇ ਬਦਲਾ ਲੈਣ ਵਾਲੇ ਸੀ ਉਹ ਕੋਈ ਰਿਸ਼ਤੇਦਾਰ ਨਹੀਂ ਸੀ, ਦੋਸਤ ਸੀਗੇ ਮਾਨਸੇ ਜ਼ਿਲ੍ਹੇ 'ਚ।
ਦੋਸਤ ਸੀ ਉਹਦੇ। ਹਾਂ, ਬਿਲਕੁਲ ਜੀ, ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਚੀਜ਼ਾਂ ਹੋ ਜਾਂਦੀਆਂ ਨੇ ਕਈ ਵਾਰ। ਬਾਕੀ ਹੁਣ ਪਤਾ ਨਹੀਂ, ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਕਿ ਕੋਈ ਕਨਸਪੀਰੇਸੀ ਆ, ਕੋਈ ਇਸ ਤਰ੍ਹਾਂ ਦਾ, ਜਿਵੇਂ ਮੈਂ ਕਿਹਾ ਕਿ ਇੱਕ ਬੰਦਾ ਫੈਸਲਾ ਕਰ ਲੈਂਦਾ, ਹਰਟ ਹੋਇਆ ਕਈ ਵਾਰ, ਉਹ ਮਤਲਬ ਕਿ ਕੋਈ ਗਲਤ ਧਾਰਨਾ ਵੀ ਜਾਂ ਕੁਝ ਵੀ ਹੋ ਸਕਦਾ।
ਹੂੰ ਹੂੰ ਹੂੰ। ਜੀ। ਹੂੰ।
ਉਹ ਤੇ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕੋਈ ਤਸਦੀਕ ਹੋ ਸਕਦੀ।
ਉਹ ਬਿਲਕੁਲ, ਫੈਸਲਾ ਸਹੀ ਹੈ ਜਾਂ ਗਲਤ ਹੋਇਆ ਤਾਂ ਬਾਅਦ ਚ ਪਤਾ ਲੱਗਦਾ ਹੈ ਜੀ।
ਆਪਾਂ ਤੇ ਐਵੇਂ ਹੁਣ ਜਿੰਨਾ ਮਰਜ਼ੀ ਗੱਲਾਂ ਬਾਤਾਂ ਦੇ ਜ਼ਰੀਏ ਕਰ ਲਈਏ ਜੀ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਦੋਸਤਾਂ ਨੂੰ ਆਪਾਂ ਸ਼ਾਮਲ ਕਰ ਲਈਏ। ਜਸਤਾਰ ਜੀ ਦੱਸ ਰਹੇ ਨੇ ਕਿ ਐਸਐਸਪੀ ਭੁੱਲਰ ਨੇ ਉਹ ਬਿਆਨ ਦਿੱਤਾ ਸੀ ਹਮਦਰਦੀ ਵਾਲਾ। ਬਿਲਕੁਲ ਜੀ।
ਨਹੀਂ, ਉਹ ਐਸਐਸਪੀ ਨਹੀਂ ਹੈ ਗੁਰਪ੍ਰੀਤ ਸਿੰਘ ਭੁੱਲਰ, ਨਿਕਨੇਮ ਤਾਂ ਉਹਨਾਂ ਦਾ ਹੋਰ ਹੈ।
ਜੀ। ਹੂੰ।
ਉਹਨਾਂ ਨੇ ਜਿਹੜਾ ਅਹੁਦਾ ਗ੍ਰਹਿਣ ਕੀਤਾ ਹੈ ਜਲੰਧਰ ਤੇ ਅੰਮ੍ਰਿਤਸਰ ਤਾਂ ਹੈਗਾ ਕਮਿਸ਼ਨਰੇਟ, ਉਹ ਕਮਿਸ਼ਨਰ ਨੇ।
ਜੀ।
ਅੰਮ੍ਰਿਤਸਰ ਐਸਐਸਪੀ ਨਹੀਂ ਲੱਗਦਾ, ਅੰਮ੍ਰਿਤਸਰ ਕਮਿਸ਼ਨਰ ਆਫ ਪੁਲਿਸ ਲੱਗਦਾ ਹੈ, ਸੀਪੀ ਬੋਲਦੇ ਸਨ, CP sir.
ਠੀਕ ਹੈ। ਜੀ ਜੀ ਜੀ। ਹੂੰ ਹੂੰ। ਜੀ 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 ਜੀ। ਚਲੋ ਖੈਰ, ਕਈ ਵਾਰੀ ਮਿੱਤਰਾਂ ਨੂੰ ਲੱਗ ਜਾਂਦਾ ਭੁਲੇਖਾ।
ਹਾਂਜੀ ਹਾਂਜੀ,
ਸਤਨਾਮ ਜੀ ਕਹਿ ਰਹੇ ਨੇ ਕਿ ਇਹ ਘਟਨਾ ਨਾਲ ਕਹਿੰਦੇ ਬੀਜੇਪੀ ਨੂੰ ਲਾਭ ਹੋ ਸਕਦਾ ਹੈ, ਕਹਿੰਦੇ ਬੀਜੇਪੀ ਵਾਸਤੇ ਲਾਭਦਾਇਕ ਹੋ ਸਕਦੀ ਹੈ। ਮੁਖਤਿਆਰ ਜੀ ਵੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਦੀ ਇਮੇਜ ਨੂੰ ਜਿਹੜਾ ਹੁਣ ਉਹ ਪਾਲਿਸ਼ ਕਰਨਗੇ। ਰਾਜਨੀਤਿਕ ਬਿਆਨ ਦੇਣ ਤੋਂ ਕਹਿੰਦੇ ਬਚਣਾ ਚਾਹੀਦਾ ਹੈ, ਭੁੱਲਰ ਸਾਹਿਬ ਕਹਿ ਰਹੇ ਨੇ। ਸਰਵਣ ਸਿੰਘ ਅਗਵਾਨ ਸ਼ਾਇਦ ਕੈਨੇਡਾ 'ਚ ਰਹਿੰਦੇ ਨੇ ਹੁਣ।
ਸਰਵਣ ਸਿੰਘ ਅਗਵਾਨ, ਮੈਂ ਤਾਂ ਉਹੀ ਦੱਸਿਆ ਨਾ ਤੁਹਾਨੂੰ, ਸਰਵਣ ਸਿੰਘ ਅਗਵਾਨ ਹੁਣ ਅੱਛਾ ਕੈਨੇਡਾ 'ਚ ਰਹਿੰਦੇ ਆ।
ਜੀ ਜੀ। ਹੂੰ ਹੂੰ ਹੂੰ। ਜੀ। ਹੂੰ ਹੂੰ।
ਹਾਂਜੀ, ਉਹ ਕਾਫੀ ਕੰਟਰੋਵਰਸੀ ਹੋਈ ਪਿਛਲੇ ਸਮੇਂ ਦੇ ਦੌਰਾਨ।
ਜੀ ਮਿੰਟੂ ਜੀ, ਇੱਕ ਛੋਟਾ ਜਿਹਾ ਸਵਾਲ ਹੈ, ਇਸ ਖਬਰ ਤੋਂ ਜਿਹੜਾ ਚੱਲ ਰਿਹਾ ਮਾਹੌਲ ਇਸ ਥੋੜ੍ਹਾ ਜਿਹਾ ਅੱਗੇ ਜਾ ਕੇ ਜੇ ਸੋਚੀਏ, ਹਾਲਾਂਕਿ ਇੱਕ ਗੱਲ ਤੁਸੀਂ ਪਰਸੋਂ ਕਹੀ ਸੀਗੀ ਕਿ ਪਤਾ ਨਹੀਂ ਹੁਣ ਸੁਖਬੀਰ ਸਿੰਘ ਬਾਦਲ ਰਾਜਨੀਤੀ 'ਚ ਆਉਣਗੇ, ਉਹ ਛੱਡ ਵੀ ਸਕਦੇ, ਦੋਨੇ ਗੱਲਾਂ ਹੀ ਨੇ, ਇਹ ਸਵਾਲ ਵੀ ਹੈ, ਪਰ ਹਮਦਰਦੀ ਵੀ ਮਿਲੀ ਹੈ, ਇਸ ਚੀਜ਼ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ।
ਨਹੀਂ, ਉਹ ਤੇ ਸੁਖਮ ਸਾਹਿਬ ਹੁੰਦਾ ਹੀ ਆ, ਹੁੰਦਾ ਹੀ ਆ, ਕਿਉਂਕਿ ਦੇਖੋ ਗੱਲ ਇਹ ਆ ਕਿ ਸੁਖਬੀਰ ਸਿੰਘ ਬਾਦਲ, ਮੈਂ ਅੱਗੇ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਖੁਦ ਗਲਤੀਆਂ ਕੀਤੀਆਂ ਜਾਂ ਨਹੀਂ, ਪਰ ਇਹਨਾਂ ਦੇ ਰਾਜ 'ਚ ਬਹੁਤ ਕੁਝ ਗਲਤ ਹੋਣਾ ਸਟਾਰਟ ਹੋ ਗਿਆ ਸੀਗਾ ਛੇਹਰਟਾ ਕਾਂਡ ਤੋਂ ਬਾਅਦ।
ਹੂੰ। ਜੀ ਜੀ।
ਠੀਕ ਹੈ ਜੀ। ਸੁਖਬੀਰ ਸਿੰਘ ਬਾਦਲ, ਮੈਂ ਸਮਝਦਾ, ਮੈਂ ਅੱਜ ਵੀ ਇਸ ਗੱਲ ਤੇ ਅੜਿੱਗ, ਮੇਰੀ ਕਈ ਵਾਰ ਪਰਸਨਲ ਬਹਿਸ ਹੁੰਦੀ ਹੈ ਨਾ ਜਿਹੜੀ ਸਾਡੇ ਯਾਰ ਦੋਸਤਾਂ 'ਚ, ਮੈਂ ਉਹਦੇ 'ਚ ਵੀ ਕਹਿ ਦਿੰਦਾ ਹੁੰਦਾ ਕਿ ਕਈ ਵਾਰ ਤੁਹਾਡੇ ਜਿਹੜੇ ਸਲਾਹਕਾਰ ਹੁੰਦੇ ਆ ਨਾ, ਉਹ ਤੁਹਾਡਾ ਬੇੜਾ ਗਰਕ ਕਰ ਦਿੰਦੇ।
ਜੀ ਜੀ। ਹੂੰ।
ਮਤਲਬ ਯਾਰ ਚਾਹੇ ਤੁਹਾਡਾ ਯਾਰ ਦੋਸਤ ਹੀ ਪਾਵਰ ਵੇਲੇ ਤੁਹਾਡੇ ਨਾਲ ਹੋਵੇ, ਪਰ ਉਹ ਜਾਂ ਤਾਂ ਬਹੁਤ ਤਜਰਬੇਕਾਰ ਹੋਵੇ, ਤੁਹਾਡਾ ਮਾਰਗਦਰਸ਼ਨ ਕਰਦਾ ਹੋਵੇ, ਤੇ ਜਾਂ ਉਹ ਬਿਲਕੁਲ ਚੁੱਪ ਹੋਵੇ, ਉਹ ਫਿਰ ਗੱਡੀ ਦੇ ਪਿੱਛੇ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਤੇਰੇ ਨਾਲ ਆ ਭਰਾਵਾ, ਤੂੰ ਦੇਖ ਕੀ ਕਰਨਾ, ਪਾਵਰ ਤੇਰੇ ਕੋਲ ਹੈ।
ਜੀ। ਬਿਲਕੁਲ ਬਿਲਕੁਲ। ਹੂੰ ਹੂੰ। ਸਹੀ ਹੈ, ਬਿਲਕੁਲ।
ਦੋ ਹੀ ਚੀਜ਼ਾਂ ਨੇ, ਹਨਾ।
ਜੀ ਜੀ।
ਤਾਂ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਗਲਤੀਆਂ ਕੀਤੀਆਂ ਪਾਵਰ 'ਚ ਰਹਿੰਦੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੂੰ ਅਸੀਂ ਦੇਖਿਆ, ਉਹ ਦੌਰ ਤੇ ਮੈਂ 12 ਤੋਂ ਬਾਅਦ ਵਾਲੀ ਚੀਜ਼ਾਂ ਤੇ ਮੈਂ ਦੇਖੀਆਂ ਨੇ, ਕਿਉਂਕਿ ਮੈਂ ਉਦੋਂ ਤੱਕ ਅਖਬਾਰ ਜੁਆਇਨ ਕਰ ਲਏ ਸੀਗੇ ਤੇ ਮੈਂ ਬਹੁਤ ਹੱਦ ਤੱਕ ਇਹਨਾਂ ਦੇ ਪ੍ਰੋਗਰਾਮ ਕਵਰ ਕਰਦਾ ਰਿਹਾ, ਅਕਾਲੀ ਪੋਲਿਟਿਕਸ ਨੂੰ ਮਤਲਬ ਕਿ ਨੇੜੇ ਤੋਂ ਦੇਖਿਆ ਉਸ ਵੇਲੇ।
ਜੀ ਜੀ। ਹੂੰ।
ਤਾਂ ਇਹ ਚੀਜ਼ ਜਿਹੜੀ ਹੈ ਮੈਂ 101% ਮੰਨਦਾ, ਇਸ ਗੱਲ ਨੂੰ ਮੁਤਫਿਕ ਹਾਂ ਕਿ ਅਕਾਲੀ ਭਾਜਪਾ ਰਾਜ ਦੇ ਵਿੱਚ ਕੁਝ ਚੀਜ਼ਾਂ ਬੇਹੱਦ ਗਲਤ ਵਾਪਰ ਗਈਆਂ।
ਜੀ। ਹੂੰ।
ਤੇ ਮੈਂ ਤਾਂ ਕਹਿੰਦਾ ਕਿ 12 ਤੋਂ 17 ਇਹ ਜਾਣ ਕੇ ਹਾਰ ਜਾਂਦੇ ਤੇ ਬਿਹਤਰ ਸੀ।
ਜੀ।
ਉਹ 12 ਤੋਂ 17 ਵਾਲੀ ਜਿਹੜੀ ਰਿਪੀਟ ਪਾਰੀ ਸੀਗੀ ਨਾ, ਉਹ ਇਹਨਾਂ ਨੂੰ ਲੈ ਕੇ ਬਹਿ ਗਈ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਸ ਤੋਂ ਬਾਅਦ 17 ਤੋਂ ਲੈ ਕੇ, 17 ਵੀ ਨਹੀਂ, 15 ਤੋਂ ਲੈ ਕੇ 9 ਸਾਲ ਦਾ ਵਕਫਾ ਹੋ ਗਿਆ। ਉਸ ਦਰਮਿਆਨ ਮੈਂ ਮਤਲਬ ਕਿ ਟੁੱਟੀਆਂ ਐਨਕਾਂ ਵੀ ਦੇਖੀਆਂ ਪ੍ਰਕਾਸ਼ ਸਿੰਘ ਬਾਦਲ ਦੀਆਂ, ਆਪਣੇ ਲੰਬੀ ਹਲਕੇ 'ਚ ਜੁੱਤੀ ਵੱਜੀ, ਐਨਕ ਟੁੱਟ ਗਈ, ਜਿਹੜੀ ਉਹ ਐਨਕ ਲਾਉਂਦੇ ਹੁੰਦੇ ਸੀਗੇ, ਠੀਕ ਹੈ।
ਹੂੰ। ਜਿਹਦਾ ਕੱਲ੍ਹ ਜ਼ਿਕਰ ਤੁਸੀਂ ਕੀਤਾ ਸੀ। ਜੀ ਜੀ। ਹਾਂ। ਹੂੰ।